ਅੱਜ ਆਪਾਂ ਡਾਕਟਰ, ਮਰੀਜ਼ ਅਤੇ ਮਰੀਜ਼ ਦੇ ਦਿਮਾਗ ਵਿੱਚ ਪਾਈ ਜਾਣ ਵਾਲੀ ਬਿਮਾਰੀ ਦੇ ਵਿਸ਼ੇ ਤੇ ਥੋੜ੍ਹੀ ਜਿਹੀ ਗੱਲ ਕਰਾਂਗੇ। ਆਮ ਤੌਰ ਤੇ ਲੋਕ ਡਾਕਟਰ ਦੇ ਚੁੰਗਲ ਵਿੱਚ ਫਸ ਜਾਂਦੇ ਹਨ ਤੇ ਉਸ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਹੈ, ਉਹ ਤਾਂ ਉਹ ਮਰੀਜ਼ ਆਪਣੇ will power ਤੇ ਉਸ ਤੇ ਡਿਪੈਂਡ ਕਰਦਾ ਹੈ ਕਿ ਉਹ ਬਚਣਾ ਚਾਹੁੰਦਾ ਹੈ ਜਾਂ ਨਹੀਂ। ਸਾਰੇ ਡਾਕਟਰ ਮਾੜੇ ਨਹੀਂ ਹਨ, ਪਰੰਤੂ ਜ਼ਿਆਦਾਤਰ ਡਾਕਟਰ ਨੇ ਇਸ ਨੂੰ ਬਿਜ਼ਨਸ ਦੇ ਤੌਰ ਤੇ ਲਿਆ ਹੋਇਆ ਹੈ। ਕੋਈ ਵੀ ਮਰੀਜ਼ ਚਲੇ ਜਾਂਦਾ ਹੈ ਤਾਂ ਉਸ ਨੂੰ ਕੁਛ ਨਾ ਕੁਛ ਦਵਾਈ ਦੇ ਕੇ ਹੀ ਤੋਰਿਆ ਜਾਂਦਾ ਹੈ। ਕੋਈ ਇੱਦਾਂ ਦਾ ਡਾਕਟਰ ਨਹੀਂ ਹੋਏਗਾ ਜੋ ਤੁਹਾਨੂੰ ਦਵਾਈ ਨਹੀਂ ਦੇਵੇਗਾ। ਜਿਵੇਂ ਤੁਸੀਂ ਜੋਤਸ਼ੀ ਕੋਲ ਚਲ ਜਾਓ, ਉਹ ਵੀ ਤੁਹਾਨੂੰ ਹਰ ਚੀਜ਼ ਦਾ ਉਪਾਅ ਦੱਸੇਗਾ ਤੇ ਹਰ ਚੀਜ਼ 'ਚ ਉਹ ਟੰਗ ਅੜਾਏਗਾ। ਉਹ ਵੱਡੀ ਤੋਂ ਵੱਡੀ ਬਿਮਾਰੀ ਦਾ ਵੀ ਠੇਕਾ ਲੈ ਲੈਂਦਾ ਕਿ ਮੈਂ ਇਸ ਨੂੰ ਠੀਕ ਕਰ ਦੇਵਾਂਗਾ। ਇਹਦੇ ਪਿੱਛੇ ਤੁਸੀਂ ਜੇ ਸੋਚੋ ਤਾਂ ਸਾਡੇ ਦਿਮਾਗ ਨੂੰ ਉਹ ਫੜ ਲੈਂਦੇ ਆ, ਸਾਡੇ ਦਿਮਾਗ 'ਤੇ ਕਾਬੂ ਕਰ ਲੈਂਦੇ ਆ। ਤੇ ਜਦੋਂ ਤੁਸੀਂ ਆਪਣੇ ਦਿਮਾਗ ਨੂੰ ਦੂਜਿਆਂ ਦੇ ਹੱਥਾਂ 'ਚ ਦੇ ਦਿੰਦੇ ਆ ਤਾਂ ਸਾਡਾ ਸ਼ੋਸ਼ਣ ਹੋਵੇਗਾ। ਜਦੋਂ ਤੁਸੀਂ ਆਪਣੇ ਦਿਮਾਗੀ ਤੌਰ 'ਤੇ ਸਟਰੋਂਗ ਹੋਵੋਗੇ ਤਾਂ ਤੁਹਾਡਾ ਜਿਹੜਾ ਜੀਵਨ ਵਧੀਆ ਲੰਘ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਉਦਾਹਰਨ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਬੰਦਾ ਬਿਮਾਰ ਕਦੋਂ ਹੁੰਦਾ ਹੈ, ਜਾਂ ਤਾਂ ਮੌਸਮ ਬਦਲਣ ਦੇ ਨਾਲ, ਜਾਂ ਸਰੀਰ ਦਾ ਟੈਂਪਰੇਚਰ ਅਪ ਡਾਊਨ ਹੋਣ ਦੇ ਨਾਲ, ਜਾਂ ਫਿਰ ਖੰਘ, ਰੇਸ਼ਾ, ਜ਼ੁਕਾਮ। ਜਦੋਂ ਮੌਸਮ ਬਦਲਦਾ ਤਾਂ 90% ਲੋਕਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਉਸ ਦੇ ਪਿੱਛੇ ਕਾਰਨ ਹੈ ਕਿ ਸਾਡੀ ਬਾਡੀ ਐਨਵਾਇਰਮੈਂਟ ਦੇ ਹਿਸਾਬ ਨਾਲ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉਹ ਹੌਲੀ ਹੌਲੀ ਠੀਕ ਵੀ ਹੋ ਜਾਂਦੀ ਹੈ। ਤੁਸੀਂ ਅਕਸਰ ਦੇਖੋ, ਜੇ ਤੁਸੀਂ ਜ਼ੁਕਾਮ ਦੀ ਦਵਾਈ ਨਹੀਂ ਵੀ ਲੈਂਦੇ ਤਾਂ ਤੀਜੇ ਚੌਥੇ ਦਿਨ ਉਹ ਆਪਣੇ ਆਪ ਠੀਕ ਹੋਣ ਲੱਗਦਾ ਹੈ। ਪਰੰਤੂ ਸਾਨੂੰ ਜਲਦੀ ਠੀਕ ਹੋਣ ਦੀ ਆਦਤ ਹੁੰਦੀ ਹੈ ਤੇ ਇਸ ਕਰਕੇ ਆਪਾਂ ਜ਼ਿਆਦਾ ਦਵਾਈਆਂ ਖਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਮੈਂ ਕਈ ਸਾਰ ਵੈਦ ਤੋਂ ਸੁਣਿਆ ਹੈ ਕਿ ਜੇਕਰ ਜਦੋਂ ਬਾਡੀ ਐਨਵਾਇਰਮੈਂਟ ਚੇਂਜ ਦੇ ਹਿਸਾਬ ਨਾਲ ਤੁਹਾਨੂੰ ਖੰਘ, ਨਜ਼ਲਾ, ਜ਼ੁਕਾਮ ਹੁੰਦਾ ਤਾਂ ਇਸ ਨੂੰ ਨਿਕਲਣ ਦਿਓ ਤਾਂ ਜੋ ਕਿ ਸਰੀਰ ਆਪਣੇ ਨਵੇਂ ਸਿਸਟਮ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਸਕੇ। ਜਿਵੇਂ ਕਿ ਐਨਵਾਇਰਮੈਂਟ ਵਿੱਚ ਦੇਖਦੇ ਹਾਂ ਕਿ ਬਹੁਤ ਸਾਰੇ ਜਾਨਵਰ ਸਮਾਂ ਬਦਲਣ ਨਾਲ, ਮੌਸਮ ਬਦਲਣ ਨਾਲ ਜਾਂ ਨਵੀਂ ਰੁੱਤ ਆਉਣ ਦੇ ਨਾਲ ਉਹ ਆਪਣੇ ਸਰੀਰ ਦੀ ਐਕਟੀਵਿਟੀ 'ਚ ਬਦਲਾਅ ਲੈ ਆਉਂਦੇ ਹਨ। ਜਿਵੇਂ ਕਿ ਤੁਸੀਂ ਸੱਪ ਨੂੰ ਹੀ ਦੇਖ ਲਓ, ਉਹ ਗਰਮੀਆਂ ਵਿੱਚ ਐਕਟਿਵ ਹੁੰਦਾ, ਸਰਦੀਆਂ ਵਿੱਚ ਉਹ ਸੁੱਤਾ ਰਹਿੰਦਾ ਹੈ, ਕਿਉਂਕਿ ਕੁਦਰਤ ਦਾ ਉਹ ਵੀ ਇੱਕ ਹਿੱਸਾ ਹੈ। ਜਿਸ ਤਰ੍ਹਾਂ ਅਸੀਂ ਇਸੇ ਤਰ੍ਹਾਂ ਜਿਹੜਾ ਬਰਫ਼ ਦਾ ਭਾਲੂ ਹੈ, ਉਹ ਵੀ ਲੰਬੇ ਸਮੇਂ ਤੱਕ ਜਿੰਦਾ ਰਹਿਣ ਲਈ ਕੀ ਕਰਦਾ ਹੈ ਕਿ ਉਹਨੂੰ ਪਤਾ ਸਰਦੀਆਂ ਦੇ ਵਿੱਚ ਖਾਣਾ ਨਹੀਂ ਮਿਲੇਗਾ ਜਾਂ ਘੱਟ ਮਿਲੇਗਾ, ਤਾਂ ਉਹ ਆਪਣੇ ਸਰੀਰ ਨੂੰ ਇੰਨਾ ਮੋਟਾ ਕਰ ਲੈਂਦਾ ਹੈ ਖਾ ਖਾ ਕੇ ਕਿ ਆਉਣ ਵਾਲੀਆਂ ਸਰਦੀਆਂ ਵਿੱਚ ਉਸ ਦਾ ਸਰੀਰ ਜਿਹੜਾ ਆ ਉਹ ਬਚਿਆ ਰਹੇ, ਕਿਉਂਕਿ ਉਹ ਆਪਣੇ ਸਰੀਰ ਤੋਂ ਚਰਬੀ ਲੈ ਕੇ ਆਪਣੇ ਆਪ ਨੂੰ ਜਿੰਦਾ ਰੱਖਦਾ ਹੈ।
ਮੇਰਾ ਇੱਥੇ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੀਆਂ ਬਿਮਾਰੀਆਂ ਇੱਦਾਂ ਦੀਆਂ ਹਨ ਜੋ ਕਿ ਮਤਲਬ ਮੌਸਮ ਬਦਲਣ ਨਾਲ ਜਾਂ ਇਨਵਾਇਰਮੈਂਟ ਚੇਂਜ ਹੋਣ ਨਾਲ ਲੱਗਦੀਆਂ ਹਨ, ਜਿਹਨਾਂ ਲਈ ਅਸੀਂ ਥੋੜ੍ਹੇ ਸਮੇਂ ਬਾਅਦ ਠੀਕ ਹੋ ਸਕਦੇ ਹਾਂ। ਜ਼ਰੂਰੀ ਹੈ ਕਿ ਸਾਨੂੰ ਡਾਕਟਰੀ ਸਲਾਹ ਵੀ ਲੈਣੀ ਚਾਹੀਦੀ ਹੈ, ਪਰੰਤੂ ਇਸ ਨੂੰ ਦਿਮਾਗੀ ਤੌਰ 'ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਮੈਂ ਤੁਹਾਨੂੰ ਇੱਥੇ ਤਿੰਨ ਉਦਾਹਰਣਾਂ ਦੱਸਾਂਗਾ ਜਿੱਥੇ ਮਰੀਜ਼ ਨੇ ਮਤਲਬ ਇੱਕ ਆਪਣੇ ਆਪ ਵੀ ਠੀਕ ਹੋਇਆ ਅਤੇ ਕੁਝ ਲੋਕ ਤੁਹਾਡੇ ਅੰਦਰ ਕਿਸ ਤਰ੍ਹਾਂ ਬਿਮਾਰੀ ਪਾਉਂਦੇ ਉਹ ਵੀ ਦੱਸਾਂਗਾ। ਅਤੇ ਜੇਕਰ ਤੁਸੀਂ ਇਸ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਡੇ ਲਈ ਇਹ ਲਾਭਦਾਇਕ ਹੋ ਸਕਦੀ ਹੈ। ਪਹਿਲੀ ਜਿਹੜੀ ਘਟਨਾ ਹੈ ਉਹ ਮੇਰੇ ਦੋਸਤ ਦੇ ਨਾਲ ਵਾਪਰੀ ਹੈ। ਉਸ ਦੀ ਪਤਨੀ ਮੰਜੇ 'ਤੇ ਪਈ ਰਹਿੰਦੀ ਸੀ ਅਤੇ ਲੱਕ ਦੇ ਵਿੱਚ ਦਰਦ ਸੀ ਪਿਛਲੇ 2-3 ਮਹੀਨੇ ਤੋਂ। ਉਹ ਸ਼ਹਿਰ ਦੇ ਵੱਡੇ ਹੋਸਪਿਟਲ ਵਿੱਚ ਗਿਆ। ਉੱਥੇ ਡਾਕਟਰ ਨੇ ਉਸਦਾ ਐਕਸਰੇ ਵਗੈਰਾ ਕੀਤਾ, ਚੈੱਕਅਪ ਕੀਤਾ ਅਤੇ ਉਸਨੇ ਉਸਨੂੰ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਹੋਣ ਲਈ ਕਰਵਾਉਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਰੀੜ੍ਹ ਦੀ ਹੱਡੀ ਵਿੱਚ ਕੋਈ ਡਿਫੈਕਟ ਪੈ ਚੁੱਕਾ ਹੈ ਅਤੇ ਇਸ ਨੂੰ ਠੀਕ ਕਰਨਾ ਪਵੇਗਾ ਅਤੇ ਡਾਕਟਰ ਨੇ ਮਰੀਜ਼ ਦਾ 3 ਤੋਂ 4 ਲੱਖ ਦਾ ਖਰਚਾ ਦੱਸ ਦਿੱਤਾ। ਦੋਸਤ ਥੋੜ੍ਹਾ ਮਤਲਬ ਇੰਨਾ ਖਰਚਾ ਨਹੀਂ ਕਰ ਸਕਦਾ ਸੀ, ਉਸਦੇ ਸਾਧਨ ਘੱਟ ਸਨ ਅਤੇ ਉਹ ਡਾਕਟਰ ਕੋਲੋਂ ਅਗਲੇ ਹਫ਼ਤੇ ਆਉਣ ਦਾ ਕਹਿ ਕੇ ਇਜਾਜ਼ਤ ਲੈ ਕੇ ਉੱਥੋਂ ਚੱਲ ਪਿਆ। ਘਰ ਆ ਕੇ ਉਸਨੇ ਸੋਚਿਆ ਵੀ ਚਲੋ ਇਸ ਦਾ ਆਪਰੇਟ ਕਰਵਾ ਦਿੰਦੇ ਹਾਂ ਅਤੇ ਯਾਰਾਂ ਦੋਸਤਾਂ ਕੋਲੋਂ ਕੁਝ ਪੈਸੇ ਉਧਾਰ ਲਵੇਗਾ, ਕੁਝ ਘਰ ਦਾ ਹਿੱਸਾ ਵੇਚ ਦੇਵੇਗਾ। ਫਿਰ ਉਸ ਨੂੰ ਉਸਦੇ ਇੱਕ ਦੋਸਤ ਨੇ ਇੱਕ ਛੋਟੀ ਜਿਹੀ ਸਲਾਹ ਦਿੱਤੀ ਕਿ ਇੱਕ ਹੱਡੀਆਂ ਦਾ ਵੈਦ ਹੈ, ਉਸ ਨੂੰ ਤੂੰ ਚੈੱਕ ਕਰਵਾ ਲੈ। ਉਹ ਹੱਡੀਆਂ ਦੇ ਵੈਦ ਕੋਲ ਗਿਆ। ਉਸਨੇ ਰੀੜ੍ਹ ਦੀ ਹੱਡੀ ਨੂੰ ਥੋੜ੍ਹਾ ਜਿਹਾ ਦੇਖਿਆ ਤਾਂ ਉਸਨੇ ਉਸ ਨੂੰ ਦਬਾ ਕੇ ਥੋੜ੍ਹਾ ਰੀੜ੍ਹ ਦੀ ਹੱਡੀ ਨੂੰ ਦੋ ਅੰਗੂਠਿਆਂ ਨਾਲ ਸਿੱਧਾ ਕਰ ਦਿੱਤਾ ਅਤੇ ਉਸ ਦੀ ਦਰਦ ਘੱਟ ਗਈ। ਹਫ਼ਤੇ ਦੇ ਅੰਦਰ ਅੰਦਰ ਤੇਲ ਦੀ ਮਾਲਿਸ਼ ਤੋਂ ਬਾਅਦ ਜੋ ਰੀੜ੍ਹ ਦੀ ਹੱਡੀ ਸੀ ਉਹ ਆਪਣੀ ਜਗ੍ਹਾ 'ਤੇ ਆ ਗਈ। ਖੈਰ, ਜੇਕਰ ਉਹ ਡਾਕਟਰ ਦੇ ਚੁੰਗਲ ਵਿੱਚ ਫਸੇ ਰਹਿੰਦੇ ਤਾਂ ਉਹਨਾਂ ਦਾ 3-4 ਲੱਖ ਰੁਪਇਆ ਵੀ ਬਰਬਾਦ ਹੋ ਜਾਣਾ ਸੀ। ਉੱਤੋਂ ਜੋ ਮਰੀਜ਼ ਸੀ ਉਸਨੇ ਉਮਰ ਭਰ ਲਈ ਰੋਗੀ ਬਣ ਜਾਣਾ ਸੀ ਅਤੇ ਕਿਸੇ ਵੀ ਕੰਮਕਾਰ ਦਾ ਨਹੀਂ ਰਹਿਣਾ ਸੀ। ਅਤੇ ਉਹ ਲੇਡੀ ਅੱਜ ਵਧੀਆ ਤਰੀਕੇ ਨਾਲ ਪਸ਼ੂਆਂ ਦਾ ਕੰਮ ਅਤੇ ਘਰ ਦਾ ਕੰਮ ਕਰ ਰਹੀ ਹੈ ਅਤੇ ਉਸਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਰਦ ਨਹੀਂ ਹੈ। ਸ਼ਾਇਦ ਮੈਂ ਇੱਥੇ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਨੀਮ ਹਕੀਮ ਖਤਰਾ ਜਾਨ ਵੀ ਹੋ ਸਕਦੀ ਆ, ਹੋ ਸਕਦਾ ਹੈ, ਪਰੰਤੂ ਫਿਰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਵਾਰ ਆਪਣਾ ਦਰਦ ਜਾਂ ਬਿਮਾਰੀ ਛੋਟੀ ਹੁੰਦੀ ਹੈ, ਡਾਕਟਰ ਉਸਨੂੰ ਵੱਡਾ ਪੇਸ਼ ਕਰਕੇ ਮਰੀਜ਼ਾਂ ਦਾ ਸ਼ੋਸ਼ਣ ਕਰਦੇ ਹਨ।
ਦੂਸਰੀ ਘਟਨਾ ਇਹ ਹੈ ਕਿ ਇੱਕ ਮੇਰਾ ਦੋਸਤ ਮੇਰੇ ਨਾਲ ਰੋਜ਼ ਸਵੇਰੇ ਸੈਰ 'ਤੇ ਜਾਂਦਾ ਹੈ ਅਤੇ ਆਪਣੇ 40 ਪਲੱਸ ਹੋ ਚੁੱਕਾ ਹੈ। ਉਸਨੇ ਹੀ ਮੈਨੂੰ ਆਪਣੀ ਸਟੋਰੀ ਦੱਸੀ। ਉਸਨੇ ਦੱਸਿਆ ਕਿ ਉਸਨੂੰ ਸ਼ੂਗਰ ਦੀ ਬਿਮਾਰੀ ਹੈ ਅਤੇ ਉਹ ਸਵੇਰੇ ਤੋਂ ਸ਼ਾਮ ਦੋ ਟਾਈਮ ਸ਼ੂਗਰ ਦੀ ਗੋਲੀ ਖਾਂਦਾ ਹੈ। ਮੈਂ ਉਸਨੂੰ ਕਿਹਾ ਕਿ ਤੁਸੀਂ ਸੈਰ ਵੀ ਕਰਦੇ ਹੋ ਅਤੇ ਪਰੰਤੂ ਗੋਲੀ ਖਾਣ ਦੀ ਜ਼ਰੂਰਤ ਨਹੀਂ, ਜਾਂ ਇੱਕ ਗੋਲੀ ਕਰ ਲਓ। ਹੁਣ ਉਸ ਦੀ ਜਿਹੜੀ ਸ਼ੂਗਰ ਕਿਸ ਤਰ੍ਹਾਂ ਉਸਨੇ ਪਹਿਲੀ ਲੈਬੋਰਟਰੀ ਕਿਸੇ ਤੋਂ ਚੈੱਕ ਕਰਾਇਆ ਤਾਂ ਉਸਨੇ ਥੋੜ੍ਹਾ ਜਿਹਾ ਵੱਧ ਦੱਸਿਆ। ਜਦੋਂ ਦੂਸਰੀ ਕੋਲ ਗਿਆ ਤਾਂ ਉਸਨੇ ਲੈਬੋਰਟਰੀ ਨੇ ਉਸਦਾ ਜ਼ਿਆਦਾ ਸ਼ੂਗਰ ਦੱਸੀ ਅਤੇ ਤੀਸਰੀ ਨੇ ਤਾਂ ਹੱਦ ਹੀ ਕਰ ਦਿੱਤੀ। ਕਹਿਣ ਦਾ ਮਤਲਬ ਹੈ ਕਿ ਜਦੋਂ ਉਸਨੇ ਤਿੰਨ ਜਗ੍ਹਾ ਤੋਂ ਕਰਵਾਈ ਤਾਂ ਉਸਦੇ ਮਾਇੰਡ ਅੰਦਰ ਇਹ ਗੱਲ ਬੈਠ ਗਈ ਕਿ ਉਸਨੂੰ ਸ਼ੂਗਰ ਦੀ ਬਿਮਾਰੀ ਹੈ ਅਤੇ ਉਹ ਦਵਾਈ 'ਤੇ ਲੱਗ ਚੁੱਕਾ ਹੈ। ਕਿਉਂਕਿ ਇੰਟਰਨੈਸ਼ਨਲ ਕੰਪਨੀਆਂ ਜਾਂ ਲੈਬੋਰਟਰੀਆਂ ਦੀ ਆਪਸੀ ਜਿਹੜੀ ਮੇਲ ਜੋਲ ਆ, ਉਹ ਵੀ ਮਰੀਜ਼ਾਂ ਨੂੰ ਡਰਾਉਂਦੀ ਹੈ, ਧਮਕਾਉਂਦੀ ਹੈ ਅਤੇ ਦਵਾਈ ਦੇ ਉੱਤੇ ਲਗਾ ਦਿੰਦੀ ਹੈ। ਅੱਜ ਦੇ ਸਮੇਂ ਵਿੱਚ ਜੇਕਰ ਤੁਸੀਂ ਦੇਖੋ ਤਾਂ ਸਭ ਤੋਂ ਜ਼ਿਆਦਾ ਜਿਹੜੀ ਦਵਾਈ ਆ ਸ਼ੂਗਰ ਦੀ, ਉਸ ਤੋਂ ਬਾਅਦ ਬਲੱਡ ਪ੍ਰੈਸ਼ਰ ਦੀ, ਹਾਈ ਬਲੱਡ ਪ੍ਰੈਸ਼ਰ ਦੀ, ਲੋ ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ। ਇਹ ਤਿੰਨੇ ਬਿਮਾਰੀਆਂ ਜੇ ਤੁਸੀਂ ਬਹੁਤ ਜ਼ਿਆਦਾ ਧਿਆਨ ਨਾਲ ਦੇਖੋ ਤਾਂ ਸਾਡੇ ਖਾਣ ਪੀਣ ਦੇ ਜਿਹੜੇ ਢੰਗ ਆ ਜਾਂ ਸਾਡੇ ਖਾਣ ਪੀਣ ਦਾ ਤਰੀਕਾ ਹੈ, ਉਹੀ ਸਾਡੇ ਲਈ ਹਾਵੀ ਹੋ ਜਾਂਦਾ ਸਾਡੇ ਸਰੀਰ 'ਤੇ। ਜੇ ਕਿਸੇ ਦਾ ਕੋਲੈਸਟਰੋਲ ਵੱਧਦਾ ਹੈ ਤਾਂ ਉਸਨੂੰ ਘਿਓ ਵਗੈਰਾ ਪਹਿਲਾਂ ਤੋਂ ਹੀ ਘਟਾ ਦੇਣਾ ਚਾਹੀਦਾ ਹੈ, 40 ਪਲੱਸ ਹੁੰਦੇ ਹੁੰਦੇ ਜਾਂ 35 ਪਲੱਸ। ਜੇ ਉਸਦੀ ਸ਼ੂਗਰ ਥੋੜ੍ਹੀ ਬਹੁਤੀ ਆਪਾਂ ਜ਼ਿਆਦਾ ਖਾਂਦੇ ਹਾਂ ਤਾਂ ਉਸਨੂੰ ਥੋੜ੍ਹੀ ਘਟਾ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਅਸੀਂ ਆਪਣੇ ਜਾਣੀ ਕਿ ਪਰਹੇਜ਼ ਨੇ ਕਈ ਬਿਮਾਰੀਆਂ 'ਤੇ ਕਾਬੂ ਪਾ ਸਕਦੇ ਹਾਂ। ਤੀਸਰੀ ਘਟਨਾ ਜਿਹੜੀ ਆ ਉਹ ਮੇਰੀ ਦਾਦੀ ਜੀ ਨਾਲ ਸੰਬੰਧਿਤ ਹਨ। 94 ਸਾਲ ਦੀ ਉਮਰ ਵਿੱਚ ਉਹਨਾਂ ਦਾ ਚੂਲਾ ਟੁੱਟ ਗਿਆ ਸੀ। ਲੱਕ ਦੇ ਦੁਆਲੇ ਤੋਂ ਜੋ ਮਤਲਬ ਚੱਲਣਾ ਫਿਰਨਾ ਉਹਨਾਂ ਲਈ ਮੁਸ਼ਕਲ ਹੋ ਗਿਆ ਸੀ। ਚੂਲਾ ਟੁੱਟਣ ਕਾਰਨ ਡਾਕਟਰਾਂ ਨੇ ਇਹ ਕਿਹਾ ਸੀ ਕਿ ਇਹ ਮਾਤਾ ਜੀ ਹੁਣ ਤੁਰ ਫਿਰ ਨਹੀਂ ਸਕਦੇ, ਜਿੰਨਾ ਚਿਰ ਇਹ ਬੈੱਡ 'ਤੇ ਹਨ ਤਾਂ ਇਹਨਾਂ ਦਾ ਸੇਵਾ ਕੀਤੀ ਜਾਵੇ। ਪਰੰਤੂ ਸਾਡੇ ਦਾਦੀ ਜੀ ਨੂੰ ਮੈਂ ਬਚਪਨ ਤੋਂ ਜਦੋਂ ਤੋਂ ਦੇਖ ਰਿਹਾ ਤਾਂ ਉਹਨਾਂ ਦੇ ਅੰਦਰ ਇੱਕ will power ਬਹੁਤ ਸਟਰੋਂਗ ਸੀ ਅਤੇ ਉਹ ਹਮੇਸ਼ਾ ਹੀ ਉਸ ਦੇ ਸਹਾਰੇ ਮਤਲਬ ਆਪਣੀ ਜ਼ਿੰਦਗੀ ਬਤੀਤ ਕੀਤੀ। ਉਹਨਾਂ ਦੀ ਜਦੋਂ ਡਾਕਟਰਾਂ ਨੇ ਕਿਹਾ ਕਿ ਇਹਨੂੰ ਬੈੱਡ 'ਤੇ ਰਹਿਣਾ ਪਵੇਗਾ ਤਾਂ ਉਹਨਾਂ ਨੇ ਹੌਲੀ ਹੌਲੀ ਬੈਠਣਾ ਸ਼ੁਰੂ ਕੀਤਾ ਅਤੇ ਹੌਲੀ ਹੌਲੀ ਫਿਰ ਚੱਲਣ ਲੱਗ ਗਏ। ਫਿਰ ਉਹ ਖੂੰਡੀ ਨਾਲ 105 ਸਾਲਾਂ ਤੱਕ ਤੁਰਦੇ ਫਿਰਦੇ ਰਹੇ ਅਤੇ ਉਹਨਾਂ ਨੇ ਮਤਲਬ ਕਹਿਣ ਦਾ ਮਤਲਬ ਆਪਣੇ ਆਪ ਨੂੰ will power ਦੇ ਨਾਲ ਆਪਣੇ ਚੂਲੇ ਨੂੰ ਠੀਕ ਕਰ ਲਿਆ ਅਤੇ ਉਹਨਾਂ ਦੇ ਮਾਇੰਡ ਵਿੱਚ ਇਹ ਸੀ ਕਿ ਮੈਂ ਤੁਰਨਾ ਹੀ ਤੁਰਨਾ ਹੈ ਅਤੇ ਉਹ ਤੁਰਨ ਲੱਗ ਗਏ ਸਨ।
ਘਰਦਿਆਂ ਦੀ ਸੇਵਾ ਵੀ ਬਹੁਤ ਸੀਗੀ ਤੇ ਦੂਸਰਾ ਉਹਨਾਂ ਦੀ will power, ਦੋਨਾਂ ਨੇ ਮਿਲ ਕੇ ਕੰਮ ਕੀਤਾ ਤੇ ਉਹ ਚੱਲ ਫਿਰਨ ਲੱਗ ਪਏ। ਇਸ ਸਟੋਰੀ ਦਾ ਦੱਸਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਬਿਮਾਰੀ ਦੇ ਵਿੱਚ ਵੀ ਸਟਰੋਂਗ ਰੱਖੋ ਤੇ ਤੁਸੀਂ ਪੋਜ਼ੀਟਿਵ ਹੋ ਕੇ ਅੱਗੇ ਵਧ ਸਕਦੇ ਹੋ ਤੇ ਆਪਣੇ ਆਪ ਨੂੰ ਫਿਰ ਤੋਂ ਉਸੇ ਤਰ੍ਹਾਂ ਤੁਰ ਫਿਰ ਸਕਦੇ ਹੋ। ਲਾਸਟ ਸਟੋਰੀ ਜਿਹੜੀ ਆ, ਉਹ ਤਾਂ ਵੈਸੇ ਮਜ਼ਾਕ ਵਾਲੀ ਕਹਿਣਾ ਸੁਣਾਉਣਾ। ਇੱਕ ਬੰਦੇ ਦੀ ਕਹਿੰਦੇ ਉਹ ਲੱਤ ਨੀਲੀ ਫਿਰ ਗਈ ਤਾਂ ਉਹ ਡਾਕਟਰ ਕੋਲ ਗਿਆ। ਡਾਕਟਰ ਕਹਿੰਦਾ ਤੇਰੀ ਲੱਤ ਨੂੰ ਤਾਂ ਬਈ ਜ਼ਹਿਰ ਚੜ੍ਹ ਗਈ ਆ। ਉਹ ਅੱਧੀ ਲੱਤ ਉਹਦੀ ਕੱਟ ਦਿੰਦਾ। ਉਹ ਫੇਰ ਜਾਂਦਾ, ਕਹਿੰਦਾ ਡਾਕਟਰ ਸਾਹਿਬ ਜ਼ਹਿਰ ਤਾਂ ਉੱਪਰ ਨੂੰ ਚੜ੍ਹੀ ਜਾਂਦੀ ਆ, ਤਾਂ ਉਹ ਫਿਰ ਗੋਡੇ ਤੋਂ ਉੱਪਰੋਂ ਕੱਟ ਦਿੰਦਾ। ਤੀਸਰੀ ਵਾਰ ਫੇਰ ਉਹਦੇ ਨੀਲ ਪਿਆ ਹੁੰਦਾ ਤਾਂ ਪਤਾ ਲੱਗਦਾ ਕਿ ਉਸਦੇ ਪਜਾਮੇ ਦਾ ਹੀ ਨੀਲ ਮਤਲਬ ਝੜਦਾ ਸੀ ਜਾਂ ਡਿੱਗਦਾ ਸੀ, ਉਹ ਲੱਤ 'ਤੇ ਲੱਗ ਗਿਆ ਸੀ। ਪਰ ਇੱਥੇ ਇਹ ਦੱਸਣ ਦੀ ਲੋੜ ਆ ਕਿ ਚਾਹੁੰਦਾ ਹਾਂ ਕਿ ਜਿਹੜਾ ਡਾਕਟਰ ਹੈ ਉਹ ਤੁਹਾਨੂੰ ਇੱਕ ਮੁਰਗਾ ਹੀ ਸਮਝਦਾ, ਸਾਰੇ ਨਹੀਂ। ਉਹ ਤੁਹਾਨੂੰ ਹਰ ਹਾਲਤ ਵਿੱਚ ਡਰਾ ਧਮਕਾ ਕੇ ਆਪਣੇ ਪੈਸੇ ਕਮਾਉਣਾ ਚਾਹੁੰਦਾ ਹੈ। ਧੰਨਵਾਦ। ਕੋਈ ਵੀ ਗੱਲ ਤੁਹਾਡੇ ਦਿਲ 'ਤੇ ਨਾ ਲੱਗੀ ਹੋਵੇ, ਨਾ ਹੀ ਤੁਸੀਂ ਗੁੱਸਾ ਕਰਿਓ। ਸ਼ੁਕਰੀਆ ਜੀ, ਧੰਨਵਾਦ। ਜੇਕਰ ਚੰਗੀ ਲੱਗੀ ਹੋਈ ਪੋਸਟ।